ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਮਨਦੀਪ ਹਸਪੀਟਲ ਇੱਕ ਨਵੀਂ ਟੈਕਨੀਕ ਪੈਰਾ ਤੇ ਐਂਕਲ ਦੀ ਸਰਜਰੀ ਲਈ ਇੱਥੇ ਲੈ ਕੇ ਆਇਆ ਜਿਹਨੂੰ ਅਸੀਂ ਮਿਨਿਮਲ ਇਨਵੇਸਿਵ ਸਰਜਰੀ ਕਹਿੰਦੇ ਹਾਂ ਇਹਦੇ ਵਿੱਚ ਇੱਕ ਸਪੈਸ਼ਲ ਇਨਸਟਰੂਮੈਂਟਸ ਚਾਹੀਦੇ ਹੁੰਦੇ ਨੇ ਜਿਹੜੇ ਕਿ ਅਸੀਂ ਰੀਸੈਂਟਲੀ ਪ੍ਰਕਿਊਰ ਕੀਤੇ ਨੇ ਜਿਹਦੇ ਨਾਲ ਇਹ ਸਰਜਰੀ ਕੀਤੀ ਜਾਂਦੀ ਹੈ ਇਸ ਸਰਜਰੀ ਦੇ ਵਿੱਚ ਬਹੁਤ ਛੋਟੇ ਚੀਰੇ ਦੇ ਵਿੱਚ ਬੋਨਸ ਨੂੰ ਆਪਣੀ ਜਗ੍ਹਾ ਲਾਇਆ ਜਾ ਸਕਦਾ ਹੈ ਬ੍ਰੇਕ ਕਰਕੇ ਕਿਉਂਕਿ ਇਹ ਟੈਕਨੀਕ ਦੇ ਵਿੱਚ ਬਿਲਕੁਲ ਛੋਟੇ ਚੀਰੇ ਦੇਣੇ ਪੈਂਦੇ ਨੇ ਇਸ ਕਰਕੇ ਇੱਕ ਤਾਂ ਬਲੀਡਿੰਗ ਬਹੁਤ ਘੱਟ ਹੁੰਦੀ ਹੈ ਸਰਜਰੀ ਬੜੇ ਥੋੜੇ ਟਾਈਮ ਤੇ ਹੋ ਜਾਂਦੀ ਹੈ ਤੇ ਜਿਹੜੇ ਬਾਅਦ ਚ ਸਕਾਰਿੰਗ ਹੈ ਉਹ ਬਹੁਤ ਘੱਟ ਹੁੰਦੀ ਹੈ ਤੇ ਕਾਸਮੈਟਿਕਲੀ ਬਹੁਤ ਅੱਛਾ ਲੱਗਦਾ ਕਿਉਂਕਿ ਇਸ ਸਰਜਰੀ ਬਹੁਤ ਥੋੜੇ ਚੀਰੇ ਨਾਲ ਕੀਤੀ ਜਾਂਦੀ ਹੈ ਇਸ ਕਰਕੇ ਪੇਸ਼ੈਂਟ ਨੂੰ ਬਾਅਦ ਚ ਪੇਨ ਵੀ ਬਹੁਤ ਘੱਟ ਹੁੰਦੀ ਹੈ ਤੇ ਇਨਫੈਕਸ਼ਨ ਵੀ ਹੋਣ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ ਇਹ ਮਿਨਿਮਲ ਇਨਵੇਸਿਵ ਸਰਜਰੀ ਸਾਰੀ ਫੁੱਟ ਐਂਕਲ ਸਰਜਰੀਸ ਤੇ ਨਹੀਂ ਯੂਸਫੁਲ ਬਟ ਕਾਫੀ ਜਿਹੜੀਆਂ ਹੁਣ ਸਰਜਰੀਆਂ ਨੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਮਿਨਿਮਲੀ ਇਨਵੇਸਿਵ ਤਰੀਕੇ ਨਾਲ ਕੀਤਾ ਜਾਵੇ ਜਿਵੇਂ ਕਿ ਕਿਸੇ ਪੈਰ ਦੀਆਂ ਡਿਫਾਰਮਟੀਆਂ ਨੇ ਪੈਰ ਵਿੰਗੇ ਹੋ ਜਾਂਦੇ ਨੇ ਜਾਂ ਪੈਰ ਦੀਆਂ ਉਂਗਲਾਂ ਵਿੰਗੀਆਂ ਹੋ ਜਾਂਦੀਆਂ ਨੇ ਜਾਂ ਪੈਰ ਦੇ ਪੁੱਟੇ ਵਿੰਗੇ ਹੋ ਜਾਂਦੇ ਨੇ ਜਾਂ ਪੈਰ ਦੇ ਥੱਲੇ ਪੇਨ ਹੁੰਦੀ ਹੈ ਜਿੱਥੇ ਹੱਡੀਆਂ ਪ੍ਰੋਮਿੰਟ ਹੋ ਜਾਂਦੀਆਂ ਨੇ ਇਹ ਬੋਨ ਜਿਹੜੀਆਂ ਰੀਅਲਾਈਨ ਕੀਤੀਆਂ ਜਾ ਸਕਦੀਆਂ ਸਿੱਧੀਆਂ ਕੀਤੀਆਂ ਜਾ ਸਕਦੀਆਂ ਬੜੇ ਛੋਟੇ ਚਿਹਰੇ ਦੇ ਨਾਲ ਤਾਂ ਕਿ ਇਹ ਪੇਸ਼ੈਂਟ ਜਲਦੀ ਤੋਂ ਜਲਦੀ ਠੀਕ ਹੋ ਸਕਣ ਸੋ ਪੈਰ ਦੀਆਂ ਡਿਫਾਰਮਟੀਆਂ ਦੇ ਵਿੱਚ ਇਹ ਬਹੁਤ ਹੈ ਦਾ ਰੋਲ ਹੈ ਦੂਜਾ ਡਾਇਬੀਟਿਸ ਡਾਇਬੀਟਿਸ ਦੇ ਵਿੱਚ ਜਦੋਂ ਡਿਫਾਰਮਿਟੀ ਹੋ ਜਾਂਦੀ ਹੈ ਉਦੋਂ ਪ੍ਰੈਸ਼ਰ ਵਧਣ ਕਾਰਨ ਉੱਥੇ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਇੱਕ ਵਾਰੀ ਇਲਾਜ ਹੋ ਜਾਂਦਾ ਹੈ ਜ਼ਖਮ ਠੀਕ ਹੋ ਜਾਂਦੇ ਪਰ ਉਹਦੇ ਬਾਅਦ ਜਦੋਂ ਫੇਰ ਪੇਸ਼ੈਂਟ ਚੱਲਣਾ ਸ਼ੁਰੂ ਕਰਦਾ ਫੇਰ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਰੀਜ਼ਨ ਕੀ ਹੈ ਕਿ ਪ੍ਰੈਸ਼ਰ ਵਧਿਆ ਹੋਇਆ ਹੈ ਪ੍ਰੈਸ਼ਰ ਕਿਉਂ ਵਧਿਆ ਹੋਇਆ ਹੈ ਕਿ ਉੱਥੇ ਜਿਹੜੀ ਬੋਨ ਹੈ ਡਿਫਾਰਮਡ ਹੈ ਐਮ ਆਈ ਐਸ ਸਰਜੀ ਦੇ ਨਾਲ ਜਦੋਂ ਅਸੀਂ ਉਹਨੂੰ ਬੋਨ ਨੂੰ ਰੀਲਾਈਨ ਕਰ ਦਿਆਂਗੇ ਤੇ ਉਹਦੇ ਵਿੱਚ then ਮੁਰਤੋਂ ਹੱਦਸ ਨਹੀਂ ਹੋਣਗੇ ਔਰ ਪੇਸ਼ੰਡ ਦੇ ਪੈਰ ਕਟਣ ਦੇ ਚਾਂਸਸ ਜਿਹੜੇ ਕਾਫੀ ਘਟ ਜਾਣਗੇ ਹੁਣ ਕਈ ਹੀਲ ਪੇਨਸ ਦੇ ਵਿੱਚ ਬੋਨ ਵੱਜ ਜਾਂਦੀਆਂ ਨੇ ਜਿਹਨੂੰ ਕਹਿੰਦੇ ਆ ਅਸੀਂ ਹੈਗਲੈਂਡ ਸਿੰਡਰੋਮ ਕਹਿੰਦੇ ਆ ਉਹਦੇ ਵਿੱਚ ਜਿਹੜੀਆਂ ਬੋਨਸ ਵਧੀਆਂ ਹੋਈਆਂ ਉਹ ਮਸਲਸ ਤੇ ਜਾਂ ਮਾਸ ਪੇਸ਼ੀਆਂ ਤੇ ਉਹਨੇ ਅਫੈਕਟ ਕਰਦੇ ਨੇ ਉਦੋਂ ਉਹ ਜਿਹੜੀਆਂ ਹੱਡੀਆਂ ਜਿਹੜੀਆਂ ਜੇ ਅਸੀਂ ਬ੍ਰੇ ਕਰ ਦਈਏ ਜਾਂ ਉਹਨਾਂ ਨੂੰ ਇਹਦੇ ਟੈਕਨੀਕ ਦੇ ਨਾਲ ਕੱਢ ਦਈਏ ਤੇ ਪੇਸ਼ੈਂਟ ਦਾ ਪੇਨ ਵੀ ਠੀਕ ਹੋ ਜਾਂਦੀ ਤੇ ਪੇਸ਼ੈਂਟ ਬਹੁਤ ਕੰਫਰਟੇਬਲੀ ਚੱਲਣਾ ਸ਼ੁਰੂ ਹੋ ਜਾਂਦਾ ਇੱਕ ਹੋਰ ਨਵੀਂ ਟੈਕਨੀਕ ਜਿਹੜੀ ਕਿ ਅਸੀਂ ਫਲੈਟ ਫੁੱਟ ਦੇ ਬੱਚਿਆਂ ਲਈ ਲੈ ਕੇ ਆਏ ਆ ਜਿਨ੍ਹਾਂ ਦੇ ਫਲੈਕਸੀਬਲ ਫਲੈਟ ਫੁੱਟ ਹੁੰਦੇ ਨੇ ਜਿਨ੍ਹਾਂ ਦੀ ਫਲੈਟ ਫੁੱਟ ਦੀ ਡਿਫਾਰਮਿਟੀ ਵਧਦੀ ਜਾਂਦੀ ਹੈ ਰੁਕਦੀ ਨਹੀਂ ਤੇ ਪੇਨ ਹੋਣੀ ਸ਼ੁਰੂ ਹੋ ਜਾਂਦੀ ਆ ਉਹਦੇ ਵੀ ਇੱਕ ਛੋਟਾ ਜਿਹਾ ਸਕਰੂ ਇੱਕ ਛੋਟੇ ਜਿਹੇ ਇਨਸੀਜਨ ਦੇ ਵਿੱਚ ਪਾ ਕੇ ਅਸੀਂ ਉਹ ਪੇਸ਼ੈਂਟ ਦਾ ਪੈਰ ਜਿਹੜਾ ਸਿੱਧਾ ਹੋ ਜਾਂਦਾ ਥੋੜਾ ਕਾਫੀ ਹੱਦ ਤੱਕ ਨੰਬਰ 1 ਇੱਕ ਤੇ ਉੱਥੇ ਸਿੱਧਾ ਹੋ ਜਾਂਦਾ ਤੇ ਚੱਲਣ ਲੱਗਿਆ ਉਹਨੇ ਕਹਿੰਦੇ ਆ ਉਹਨੂੰ ਇੰਪਰੂਵਮੈਂਟ ਹੋ ਜਾਂਦੀ ਦੂਜਾ ਅੱਗੇ ਤੋਂ ਹੋਰ ਖਰਾਬ ਹੋਣ ਤੋਂ ਬਚ ਜਾਂਦਾ ਤੇ ਜਿਹੜੀਆਂ ਬੋਨੀ ਚੇਂਜੇਸ ਹੋਣੀਆਂ ਹੁੰਦੀਆਂ ਗਰੋਥ ਦੇ ਨਾਲ ਉਹ ਵੀ ਬਚ ਜਾਂਦੀ ਹੈ ਸੋ ਇਹਨੂੰ ਅਸੀਂ ਆਰਥਰੋਰਾਈਟਿਸ ਕਹਿੰਦੇ ਆ ਉਹਨੇ ਕਹਿੰਦੇ ਇਹ ਟੈਕਨੀਕ ਇਹਨੂੰ ਕਿੰਨਾ ਚਿਰ ਲੱਗਦਾ ਸਰ ਜੀ ਬੱਚੇ ਦੀ ਜਿੰਨੀ ਦੇਰ ਤੱਕ ਸ਼ੁਰੂਣਾ ਬੰਦਾ ਜਾਂ ਹਾਰਡਲੀ 1 ਤੋਂ 2 ਦਿਨ ਬਸ ਅਨੇ ਕਦੋਂ ਤੇ ਬਾਅਦ ਪੇਸ਼ੈਂਟ ਜਾ ਸਕਦਾ ਤਬ ਵੀ 6-7 ਡੇਸ ਚੱਲ ਵੀ ਸਕਦਾ ਕੋਈ ਐਪ ਐਪ ਵਗੈਰਾ ਚਾਹੇ ਜਦੋਂ ਦੇ ਪੈਰ ਵਿੱਚ ਹੀ ਨਹੀਂ ਹਾਂਜੀ ਦੇਖੋ ਅੱਜ ਜਿਹੜੀ ਪ੍ਰੈਸ ਕਾਨਫਰੈਂਸ ਕੀਤੀ ਗਈ ਹੈ ਨਾ ਉਹ ਬੇਸਿਕਲੀ ਜੋ ਅਮਰਦੀਪਾ ਹਸਪੀਟਲ ਤੇ ਜਿਹੜਾ ਅਸੀਂ ਐਡਵਾਂਸਡ ਫੁੱਟ ਕੇਅਰ ਸੈਂਟਰ ਰਨ ਕਰ ਰਹੇ ਹਾਂ ਇਹ ਉਹਦੇ ਬਾਰੇ ਸੀ ਔਰ ਉਹਦੇ ਵਿੱਚ ਜਿਹੜੀ ਨਵੀਂ ਟੈਕਨੋਲੋਜੀ ਇੰਟਰੋਡਿਊਸ ਕੀਤੀ ਗਈ ਹੈ ਬਾਇ ਵਨ ਆਫ आवर ਆਰਥੋਪੈਡਿਕ ਕਲੀਨਿਕਸ ਡਾਕਟਰ ਅਜੀਬੋਰਾ ਦੈਟ ਇਜ਼ ਅਬਾਊਟ ਮਿਨਿਮਲ ਇਨਵੇਸਿਵ ਸਰਜਰੀ ਸੋ ਉਹਦੇ ਬਾਰੇ ਜਿਹੜੀ ਹੈ ਜਾਣਕਾਰੀ ਤੁਹਾਨੂੰ ਦਿੱਤੀ ਗਈ ਹੈ ਔਰ ਉਹਦੇ ਵਿੱਚ ਜਿਸ ਤਰ੍ਹਾਂ ਕੀ ਡਾਕਟਰ ਮੋਹਰਾ ਨੇ ਦੱਸਿਆ ਵੀ ਬਹੁਤ ਛੋਟੇ ਕੱਟਸ ਦੇ ਥਰੂ ਜਿਹੜੀ ਹੈ ਉਹ ਪੈਰ ਦੀਆਂ ਤੇ ਐਂਕਲ ਦੀਆਂ ਸਰਜਰੀਜ਼ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ ਜਿਹੜੀਆਂ ਕੀ ਪਹਿਲੇ ਕੀ ਬਹੁਤ ਵੱਡੇ ਚੀਰੇ ਚੋਂ ਕੀਤੀ ਜਾਂਦੀ ਸੀ ਉਸ ਤੋਂ ਇਲਾਵਾ ਜਿਹੜਾ ਜਿਹੜਾ ਐਡਵਾਂਸ ਫੁੱਟ ਕੇਅਰ ਸੈਂਟਰ ਹੈ ਸਾਡਾ ਉਹ ਡਾਇਬੀਟਿਕ ਫੁੱਟ ਦੀ ਮੈਨੇਜਮੈਂਟ ਜਿਹੜੀ ਹੈ ਉਹ ਕਰ ਰਿਹਾ ਹੈ ਵਿਦ ਮਲਟੀਡਿਸਪਲਿਨਰੀ ਟੀਮ ਔਰ ਵਿਦ ਦੀ ਅਵੇਲੇਬਿਲਿਟੀ ਆਫ 올 ਦੀ ਐਡਵਾਂਸਡ ਟੈਕਨੋਲੋਜੀਜ਼ ਹਰ ਤਰ੍ਹਾਂ ਦੀ ਐਡਵਾਂਸਡ ਟੈਕਨੋਲੋਜੀ ਜਿਹੜੀ ਹੈ ਉਹ ਡਾਇਬੀਟਿਕ ਫੁੱਟ ਦੇ ਪੇਸ਼IENTS ਨੂੰ ਟਰੀਟ ਕਰਨ ਵਾਸਤੇ ਯੂਜ਼ ਕੀਤੀ ਜਾਂਦੀ ਹੈ ਔਰ ਪਲੱਸ ਜਿਹੜਾ ਹੈ ਉਹਦੇ ਚ ਪਲਾਸਟਿਕ ਸਰਜਨ ਆਰਥੋਪੈਡਿਕ ਸਰਜਨ ਪੋਡੈਟ੍ਰਿਸਟ ਉਹ ਸਾਰੇ ਸਪੈਸ਼ਲਿਸਟ ਜਿਹੜੇ ਆ ਉਹ ਸਾਡੇ ਐਡਵਾਂਸਡ ਫੁੱਟ ਕੇਅਰ ਸੈਂਟਰ ਦੇ ਵਿੱਚ ਅਵੇਲੇਬਲ ਹੈ ਔਰ ਮੈਂ ਸਮਝਦਾ ਕਿ ਇਹ ਜਿਹੜਾ ਇਸ ਤਰ੍ਹਾਂ ਦਾ ਸੈਂਟਰ ਪ੍ਰੋਬੇਬਲੀ ਇੰਡੀਆ ਦਾ ਸ਼ਾਇਦ ਕੋਈ ਐਸਾ ਸੈਂਟਰ ਹੈ ਕਿ ਜਿੱਥੇ ਵਿੱਚ ਹਰ ਤਰ੍ਹਾਂ ਦੇ ਐਕਸਪਰਟਾਈਜ਼ ਹਰ ਤਰ੍ਹਾਂ ਦੇ ਸਪੈਸ਼ਲਿਸਟਸ ਔਰ ਹਰ ਤਰ੍ਹਾਂ ਦੀ ਟੈਕਨੋਲੋਜੀ ਜਿਹੜੀ ਹੈ ਉਹ ਅਵੇਲੇਬਲ ਹੈ ਇਨਕਲੂਡਿੰਗ ਹਾਈਪਰਬੈਰਿਕ ਆਕਸੀਜਨ ਥੈਰੇਪੀ ਮਿਨਿਮਲ ਇਨਵੇਸਿਵ ਸਰਜਰੀ ਫਾਰ ਫੁੱਟ ਸਰਜਰੀਜ਼ ਐਂਡ ਦੈਨ 올 ਕਾਈਂਡ ਆਫ ਐਡਵਾਂਸਡ ਡਰੈਸਿੰਗਸ ਆਰ ਅਵੇਲੇਬਲ ਐਡਵਾਂਸਡ ਸਰਜਰੀਜ਼ ਇਨ ਦਾ ਫਾਰਮ ਆਫ ਮਾਈਕਰੋਐਸਕਲਰ ਸਰਜਰੀਜ਼ ਅਵੇਲੇਬਲ ਐਂਡ ਦੈਨ ਵੀ ਹੈਵ ਦੀ ਸਰਵਿਸਿਜ਼ ਆਫ ਅਪਰੈਟਿਸਟ ਆਲਸੋ ਵਿਚ ਆਰ ਅਵੇਲੇਬਲ